ਹਰ ਸਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀਛੋੜ ਦਿਵਸ ਤੇ ਸਾਰਿਆਂ ਨੂੰ ਵਧਾਈਆਂ ਦਿੰਦੇ ਹੋ, ਪਰ ਐਤਕੀ ਵਧਾਈਆਂ ਦੇਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੁਝ ਪ੍ਰਸ਼ਨ ਪੁੱਛਣਾ ਚਾਹੁੰਦਾ ਹਾਂ ਤੇ ਉਹਨਾਂ ਦੇ ਉੱਤਰ ਵੀ ਲੈਣਾ ਚਾਹੁੰਦਾ। ਮੈਂ ਆਸ ਕਰਦਾ ਕਿ ਇਹ ਜਿਹੜੇ ਪ੍ਰਸ਼ਨ ਉੱਤਰ ਆਪਣੇ ਤੁਹਾਡੇ ਮੇਰੇ ਵਿੱਚ ਹੋਣਗੇ, ਬਹੁਤ ਹੀ ਵਧੀਆ ਹੋਣਗੇ ਤੇ ਤੁਹਾਨੂੰ ਵੀ ਬੜਾ ਚੰਗਾ ਲੱਗੂਗਾ ਇਹਨਾਂ ਪ੍ਰਸ਼ਨਾਂ ਦੇ ਉੱਤਰ ਦੇ ਕੇ, ਤੇ ਮੈਨੂੰ ਵੀ ਬੜਾ ਚੰਗਾ ਲੱਗੂ ਤੁਹਾਡੇ ਕੋਲੋਂ ਪ੍ਰਸ਼ਨਾਂ ਦੇ ਉੱਤਰ ਸੁਣ ਕੇ। ਉਹ ਕਿਵੇਂ ਲੱਗੂਗਾ? ਤੇ ਵੀਰੋ, ਜਦੋਂ ਆਪਾਂ ਸਾਰੇ ਵਧਾਈ ਦਿੰਦੇ ਤੇ ਐਤਕੀ ਆਪਾਂ ਕੋਸ਼ਿਸ਼ ਕਰੀਏ ਉਹਨਾਂ ਪ੍ਰਸ਼ਨਾਂ ਦੇ ਉੱਤਰਾਂ ਦੇ ਵੀ, ਵੀ ਭਲਾ ਵਾਕਈ ਸਾਨੂੰ ਉਹ ਗੱਲਾਂ ਦਾ ਪਤਾ ਵੀ ਆ ਕਿ ਜਾਂ ਅਸੀਂ ਖਾਲੀ ਵਧਾਈ ਹੀ ਦਿੰਦੇ ਇੱਕ ਦੂਸਰੇ ਨੂੰ। ਮੈਂ ਵੀ ਉਹਨਾਂ ਵਿੱਚ ਸ਼ਾਮਲ ਹੋ ਸਕਦਾ ਹਾਂ। ਹਾਂਜੀ, ਜਿੱਦਾਂ ਆਪਾਂ ਬੰਦੀਛੋੜ ਦਿਵਸ ਤੇ ਵਧਾਈ ਦਿੰਦੇ ਹਾਂ ਤੇ ਸਾਡਾ ਮਕਸਦ ਹੁੰਦਾ ਗੁਰੂ ਸਾਹਿਬ ਜੀ ਰਿਹਾਅ ਹੋਏ ਨੇ ਤੇ ਰਿਹਾਅ ਹੋ ਕੇ ਅੰਮ੍ਰਿਤਸਰ ਆਏ ਜਾਂ ਸਿੱਖ ਕੌਮ ਦੇ ਆਪਣੀ ਗੱਦੀ ਤੇ ਆ ਕੇ ਬੈਠੇ ਨੇ। ਪਰ ਵੀਰੋ, ਇੱਥੇ ਇੱਕ ਸਵਾਲ ਖੜ੍ਹੇ ਹੋਰ ਵੀ ਹੁੰਦੇ ਨੇ ਕਿ ਗੁਰੂ ਸਾਹਿਬ ਨੂੰ ਬੰਦੀ ਕਿਹਨੇ ਬਣਾਇਆ, ਕਿੰਨੀ ਉਮਰ ਦੇ ਵਿੱਚ ਬਣਾਇਆ, ਕਿੰਨੇ ਸਾਲ ਗੁਰੂ ਸਾਹਿਬ ਜਿਹੜੇ ਸੀ ਉਹ ਗਵਾਲੀਅਰ ਦੇ ਕਿਲ੍ਹੇ ਵਿੱਚ ਰਹੇ ਤੇ ਕਿਹਨੇ ਗੁਰੂ ਸਾਹਿਬ ਜੀ ਨੂੰ ਰਿਹਾਅ ਕਰਵਾਇਆ। ਤੇ ਉਹਨਾਂ ਦੇ ਨਾਲ ਜਿਹੜੇ 52 ਜਿਹੜੀਆਂ ਰਿਆਸਤਾਂ ਸੀ, ਜਿਹੜੀਆਂ ਛੋਟੀਆਂ-ਛੋਟੀਆਂ ਉਹਨਾਂ ਦੇ, ਜਿਹਨੂੰ ਉਹਨਾਂ ਨੇ ਪਹਾੜੀ ਰਾਜੇ ਕਿਹਾ ਜਾਂਦਾ ਆ, ਜਾਂ ਉਹ ਰਾਜੇ ਜਿਨ੍ਹਾਂ ਦੇ ਜਿਹੜੇ ਮੁਗਲਾਂ ਦੇ ਨਾਲ ਅਧੀਨ ਸਨ, ਉਹਨਾਂ ਨੂੰ ਵੀ ਰਿਹਾਅ ਕਿੰਜ ਹੋਇਆ? ਤੇ ਆਓ ਆਪਾਂ ਇਹਨਾਂ ਪਹਿਲਾ ਸਵਾਲ ਤੁਹਾਡੇ ਨਾਲ ਕਰੀਏ। ਮੈਂ ਆਸ ਕਰਦਾ ਕਿ ਤੁਹਾਨੂੰ ਬਹੁਤ ਚੰਗਾ ਵੀ ਲੱਗੂਗਾ, ਵਧੀਆ ਵੀ ਲੱਗੂਗਾ, ਤਾਂ ਕਿ ਇੱਕ ਇਤਿਹਾਸ ਸਾਨੂੰ ਆਪਣੇ ਵਿੱਚ ਜਾਣਕਾਰੀ ਦਾ ਵੀ ਪਤਾ ਲੱਗ ਜੇ ਕਿ ਸਾਡੇ ਕੋਲ ਕਿੰਨਾ ਕੁ ਗਿਆਨ ਹੈ, ਅਸੀਂ ਇਕੱਲੀਆਂ ਵਧਾਈਆਂ ਤਾਂ ਨਹੀਂ ਦਿੰਦੇ ਰਹਿ ਜਾਂਦੇ। ਵੀਰੋ, ਸਭ ਤੋਂ ਪਹਿਲਾ ਸਵਾਲ ਖੜ੍ਹਾ ਹੁੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਦੀ ਕਿਹਨੇ ਬਣਵਾਇਆ? ਤੁਹਾਡਾ ਜਵਾਬ ਹੋਣਾ ਚਾਹੀਦਾ ਕਿ ਜਿਹੜਾ ਉਸ ਸਮੇਂ ਦਾ ਚੰਦੂ ਸ਼ਾਹ ਸੀ, ਲਾਹੌਰ ਦਾ ਦੀਵਾਨ ਹਿੰਦੂ ਜਿਹੜਾ ਸੀ, ਉਹਨੇ ਬੰਦੀ ਬਣਵਾਇਆ ਸੀ। ਕਿਉਂ ਬਣਵਾਇਆ ਸੀ? ਹੁਣ ਤੁਹਾਨੂੰ ਸਵਾਲ ਇਹ ਕੀਤਾ ਜਾਂਦਾ, ਕਿਉਂ ਬਣਾਇਆ ਸੀ? ਤੁਹਾਡਾ ਜਵਾਬ ਹੋਣਾ ਚਾਹੀਦਾ ਕਿ ਉਹ ਸਿੱਖਾਂ ਦੇ ਨਾਲ ਈਰਖਾ ਕਰਦਾ ਸੀ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਉਹਨੇ ਸ਼ਹੀਦ ਕਰਾਇਆ ਸੀ। ਤੇ ਖੁਸਰੋ ਦਾ ਨਾਂ ਲਿਆ ਜਾਂਦਾ ਸੀ ਕਿ ਖੁਸਰੋ ਦੇ ਵਿਦਰੋਹ ਦੇ ਕਰਕੇ ਜਹਾਂਗੀਰ ਨੇ ਜਿਹੜਾ ਸੀ ਗੁਰੂ ਸਾਹਿਬ ਨੂੰ ਸ਼ਹੀਦ ਕਰਾਇਆ। ਪਰ ਵੀਰੋ, ਜੇ ਜਹਾਂਗੀਰ ਨੇ ਖੁਸਰੋ ਦੇ ਕਹਿਣ ਤੇ ਗੁਰੂ ਸਾਹਿਬ ਨੂੰ ਸ਼ਹੀਦ ਕਰਾਇਆ ਹੁੰਦਾ ਕੱਲਾ, ਤੇ ਫਿਰ ਉਹ ਖੁਸਰੋ ਦੇ ਨਾਲ ਤੇ ਬਹੁਤ ਸਾਰੇ ਹੋਰ ਵੀ ਬੰਦੇ ਸਨ ਜਿਨ੍ਹਾਂ ਨੇ ਵਿਦਰੋਹ ਕੀਤਾ। ਫਿਰ ਖੁਸਰੋ ਦੇ ਉਹ ਸਾਰੇ ਬੰਦੇ ਮਾਰ ਦੇਣੇ ਚਾਹੀਦੇ ਸੀ ਜਹਾਂਗੀਰ ਨੂੰ, ਲੇਕਿਨ ਨਹੀਂ ਕੋਈ ਇੱਦਾਂ ਕੀਤਾ ਉਹਨੇ ਤੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਨੂੰ ਜਿਹੜਾ ਸੀ ਉਹ ਲਾਹੌਰ ਦੇ ਵਿੱਚ ਚੰਦੂ ਨੇ ਕਰਵਾਇਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਦੀ ਕਿਉਂ ਬਣਾਇਆ ਗਿਆ? ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਕਿ ਜਦੋਂ 1609 ਤੋਂ, 1606 ਤੋਂ ਲੈ ਕੇ 1609 ਤੱਕ ਜਿਹੜਾ ਸੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ, ਉਹਨੂੰ ਆਧਾਰ ਬਣਾ ਕੇ ਚੰਦੂ ਸ਼ਾਹ ਤੇ ਅਹਿਮਦ ਸ਼ਾਹ ਸਰਹਿੰਦੀ ਨੇ ਜਿਹੜਾ ਸੀ ਗਵਾਲੀਅਰ ਦੇ ਕਿਲ੍ਹੇ 'ਚ ਗੁਰੂ ਸਾਹਿਬ ਜੀ ਨੂੰ ਕੈਦ ਕਰਵਾ ਦਿੱਤਾ। ਹੁਣ ਵੀਰੋ, ਗੱਲ ਸਵਾਲ ਖੜ੍ਹਾ ਇਹ ਹੁੰਦਾ ਕਿ ਗੁਰੂ ਸਾਹਿਬ ਰਿਹਾਈ ਕਿੱਦਾਂ ਹੋਈ? ਤੇ ਉਸ ਸਮੇਂ ਜਦੋਂ ਗੁਰੂ ਸਾਹਿਬ 1609 ਦੇ ਵਿੱਚ, ਉਦੋਂ ਉਹਨਾਂ ਦੀ ਉਮਰ 14 ਸਾਲ ਸੀ ਤੇ 12 ਦੇ ਵਿੱਚ ਰਿਹਾਈ ਹੁੰਦੀ ਆ 1612 ਦੇ ਵਿੱਚ, ਉਦੋਂ ਉਮਰ ਹੋ ਜਾਂਦੀ ਗੁਰੂ ਸਾਹਿਬ ਜੀ ਦੀ ਕਰੀਬ 14 ਸਾਲ। ਹੁਣ ਤੁਹਾਨੂੰ ਸਵਾਲ ਇਹ ਬਣਦਾ ਕਿ ਜਿਹੜਾ ਸਾਈਂ ਮੀਆਂ ਮੀਰ ਜੀ, ਫਿਰ ਉਹਨਾਂ ਨੇ ਰਿਹਾਈ ਕਿੱਦਾਂ ਕਰਵਾ ਦਿੱਤੀ?
ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਕਿ ਸਾਈਂ ਮੀਆਂ ਮੀਰ ਜਿਹੜੇ ਸੀ, ਉਹਨਾਂ ਦਾ 1550 ਦੇ ਵਿੱਚ ਜਨਮ ਹੁੰਦਾ। ਇਤਿਹਾਸ ਦੇ ਪੰਨਿਆਂ ਮੁਤਾਬਕ 1635 ਵਿੱਚ ਉਹਨਾਂ ਦੀ ਮੌਤ ਹੁੰਦੀ ਹੈ, ਇਸ ਧਰਤੀ ਤੋਂ ਰੁਖਸਤ ਹੁੰਦੇ ਨੇ, ਇਸ ਧਰਤੀ ਤੋਂ ਤੁਰ ਜਾਂਦੇ ਨੇ। ਤੇ ਸਾਈਂ ਮੀਆਂ ਮੀਰ ਜੀ ਜਿਹੜੇ ਸੀ, ਬਹੁਤ ਹੀ ਇਸਲਾਮ ਧਰਮ ਦੇ ਵਿੱਚ ਸਨਮਾਨਯੋਗ ਸ਼ਖਸੀਅਤ ਸਨ ਤੇ ਉਹ ਜਹਾਂਗੀਰ ਦੇ ਅਧਿਆਤਮਿਕ ਗੁਰੂ ਵੀ ਸੀ। ਤੇ ਉਹ ਇੱਕ ਦਾਰਾ ਸ਼ਿਕੋਹ ਦਾ ਵੀ ਤੁਸੀਂ ਨਾਂ ਸੁਣਿਆ ਹੋਵੇਗਾ। ਦਾਰਾ ਸ਼ਿਕੋਹ ਵੀ ਜਿਹੜਾ ਸੀ, ਉਹ ਵੀ ਇਹਨਾਂ ਦਾ ਵੱਡਾ ਮੁਰੀਦ ਸੀ ਸਾਈਂ ਮੀਆਂ ਮੀਰ ਜੀ ਦਾ। ਤੇ ਸਾਈਂ ਮੀਆਂ ਮੀਰ ਜਿਹੜੇ ਸੀ, ਗੁਰੂ ਰਾਮਦਾਸ ਸਾਹਿਬ ਜੀ ਤੋਂ ਹੀ ਸਿੱਖ ਧਰਮ ਨਾਲ ਜੁੜੇ ਹੋਏ ਸਨ ਤੇ ਗੁਰੂ ਅਰਜਨ ਸਾਹਿਬ ਜੀ ਨਾਲ ਜੁੜੇ ਹੋਏ ਸਨ। ਤੇ ਉਸ ਤੋਂ ਬਾਅਦ ਜਿਹੜਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਗੁਰਤਾ ਗੱਦੀ ਤੇ ਬੈਠੇ ਨੇ, ਤੇ ਉਦੋਂ ਫਿਰ ਉਹਨਾਂ ਨੇ ਇੱਕ ਦਸਤਾਰ ਵੀ ਭੇਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ। ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਤੇ ਉਦੋਂ ਵੀ ਸਾਈਂ ਮੀਆਂ ਮੀਰ ਜੀ ਨੇ ਜਿਹੜੀ ਹੀ ਵਧਾਈ ਭੇਜੀ ਗੁਰੂ ਸਾਹਿਬ ਜੀ ਨੂੰ, ਭਾਵ ਮੁਬਾਰਕਾਂ ਦਿੱਤੀਆਂ, ਕਿਉਂਕਿ ਦੋਵੇਂ ਹੀ ਅਧਿਆਤਮਿਕ ਗੁਰੂ ਸਨ। ਫਿਰ ਜਹਾਂਗੀਰ ਦੇ ਕੋਲ ਹਰ ਬੰਦਾ ਤੇ ਪਹੁੰਚ ਨਹੀਂ ਸਕਦਾ, ਦੁਸ਼ਮਣ ਨੇ ਤੇ ਕਹਿਣਾ ਨਹੀਂ ਰਿਹਾਈ ਹੋ ਜੇ। ਸਿੱਖਾਂ ਦੀ ਗਿਣਤੀ, ਸਿੱਖ ਤੇ ਉਦੋਂ ਜਹਾਂਗੀਰ ਦੀ ਫੌਜ ਦੇ ਵਿੱਚ ਐਡੇ ਵੱਡੇ ਅਹੁਦਿਆਂ ਤੇ ਨਹੀਂ ਸਨ ਕਿ ਜਹਾਂਗੀਰ ਨਾਲ ਗੱਲ ਕਰ ਸਕਦੇ ਹੋਣ। ਫਿਰ ਸਿੰਘਾਂ ਨੇ ਜਦੋਂ ਸਿੱਖਾਂ ਨੇ ਸਾਈਂ ਮੀਆਂ ਮੀਰ ਜੀ ਨੇ ਸਾਰੀ ਜਦੋਂ ਦੱਸੀ ਕਹਾਣੀ ਜਹਾਂਗੀਰ ਨੂੰ ਵੀ ਤੁਸੀਂ ਤੇ ਬਹੁਤ ਮਾੜਾ ਕੀਤਾ ਆ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਇੰਜ ਹੋਈ, ਤੁਸੀਂ ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੈਦ ਕਰਕੇ ਰੱਖਿਆ ਗਵਾਲੀਅਰ ਦੇ ਕਿਲ੍ਹੇ 'ਚ। ਉਹਨੂੰ ਬੜਾ ਦੁੱਖ ਹੋਇਆ ਤੇ ਉਹਨੇ ਅਫਸੋਸ ਪ੍ਰਗਟ ਕੀਤਾ। ਉਹਨੇ ਫਿਰ ਕਿਹਾ ਕਿ ਤੁਹਾਨੂੰ ਜੋ ਦਿਲ ਕਰਦਾ ਤੁਸੀਂ ਕਰ ਲਵੋ, ਜਿਵੇਂ ਤੁਹਾਨੂੰ ਬਿਹਤਰ ਲੱਗਦਾ, ਮੈਂ ਸ਼ਰਮਿੰਦਾ ਵਾਂ ਆਪਣੀ ਗੱਲ ਤੋਂ। ਫਿਰ ਜਿਹੜਾ ਸੀ ਉਹਨਾਂ ਦੀ ਰਿਹਾਈ ਹੁੰਦੀ ਆ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ 'ਚੋਂ। ਵੀਰਿਓ, ਅੱਜ ਵੀ ਆਪਾਂ ਅਦਾਲਤਾਂ 'ਚ ਵੇਖਦੇ ਹਾਂ ਨਾ, ਜੇ ਕਿਸੇ ਮਤਲਬ ਨਿਰਦੋਸ਼ ਬੰਦਾ ਜਾਂ ਬਿਨਾਂ ਧੱਕੇ ਨਾਲ ਕਿਸੇ ਨੂੰ ਕੋਈ ਸਜ਼ਾ ਹੋ ਜਾਂਦੀ ਹੈ ਤੇ ਜੇ ਉਹਨੂੰ ਰਿਹਾਈ ਹੋਵੇ ਤਾਂ ਉਹਦੇ ਨਾਲ ਬਾਕੀਆਂ ਨੂੰ ਸਾਰਿਆਂ ਨੂੰ ਨਹੀਂ ਰਿਹਾ ਕੀਤਾ ਜਾਂਦਾ। ਤੇ ਉਹ ਤਦ ਹੀ ਕੀਤਾ ਜਾਵੇਗਾ ਜੇ ਅਗਲੇ ਨੂੰ ਬਹੁਤ ਦੁੱਖ ਹੋਵੇ, ਉਹ ਕਹੇ ਕਿ ਤੁਸੀਂ ਜੋ ਕਰਨਾ ਕਰ ਲਓ। ਫਿਰ ਜਹਾਂਗੀਰ ਨੇ ਜਿਹੜਾ ਸੀ, ਉਹਨੇ ਗੁਰੂ ਹਰਗੋਬਿੰਦ ਸਾਹਿਬ ਤੋਂ ਸ਼ਰਮਿੰਦਾ ਸੀ ਕਿ ਅਸੀਂ ਬਹੁਤ ਗੁਨਾਹ ਕੀਤਾ ਹੈ, ਸਾਡੇ ਕੋਲੋਂ ਗਲਤੀਆਂ ਹੋਈਆਂ ਨੇ। ਗੁਰੂ ਸਾਹਿਬ ਨੂੰ ਕਿਹਾ, ਤੁਹਾਨੂੰ ਜੋ ਜੀ ਕਰਦਾ ਤੁਸੀਂ ਕਰ ਸਕਦੇ ਹੋ। ਫਿਰ 52 ਜਿਹੜੇ ਉਸ ਸਮੇਂ ਦੇ ਮੁਗਲਾਂ ਦੇ ਅਧੀਨ ਸੀ, ਰਾਜੇ ਰੂਜੇ ਕੋਈ ਨਹੀਂ ਸੀ, 52 ਜਿਹੜੇ ਪਹਾੜੀ ਰਾਜੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਇਹ ਤੇ ਉਹਨਾਂ ਦੇ ਅਧੀਨ ਸੀ। ਜੇ ਰਾਜੇ ਹੁੰਦੇ, ਇਹਨਾਂ ਦੀ ਕਰੰਸੀਆਂ ਹੋਣੀਆਂ ਸੀ, ਇਹਨਾਂ ਦੇ ਆਪਣੇ ਝੰਡੇ ਹੋਣੇ ਸੀ, ਇਹਨਾਂ ਦਾ ਸਾਰਾ ਕੁਝ ਆਪਣਾ, ਇਹ ਤੇ ਸਾਰਾ ਟੈਕਸ ਭਰਦੇ ਸੀ ਜਹਾਂਗੀਰ ਨੂੰ, ਯਾਨੀ ਕਿ ਉਹਦੇ ਰਾਜ ਨੂੰ ਚਲਾਉਣ ਵਿੱਚ ਸਹਾਇਕ ਸਨ। ਤੇ ਉਹਨਾਂ ਗੜਬੜ ਕੀਤੀ ਹੋਊਗੀ, ਉਹਨੇ ਚੁੱਕ ਕੇ ਅੰਦਰ ਕਰਤੇ ਹੋਣਗੇ। ਤੇ ਉਹ ਸਾਰੇ ਦੇ ਸਾਰੇ ਨਿਕਲੇ। ਉਹਨਾਂ ਦੇ ਵਿੱਚੋਂ ਇੱਕ ਬਿਲਾਸਪੁਰ ਦਾ ਵੀ ਰਾਜਾ ਸੀ, ਜਿਹਦਾ ਨਾਂ ਸੀ ਤਾਰਾ ਚੰਦ, ਜਿਹਦਾ ਅਗਾੜੀ ਮੁੜ ਕੇ ਉਹਦਾ ਮੁੰਡਾ, ਪੋਤਰਾ ਭੀਮ ਚੰਦ ਬਣਿਆ, ਜਿਹਨੇ ਗੁਰੂ ਘਰ ਦੇ ਨਾਲ ਲੜਾਈਆਂ ਲੜੀਆਂ, ਗੁਰੂ ਘਰ ਦੇ ਨਾਲ ਧੋਖਾਧੜੀਆਂ ਕੀਤੀਆਂ ਉਸ ਪਹਾੜੀ ਹਿੰਦੂ ਰਾਜੇ ਨੇ। ਵੀਰਿਓ, ਇਹ ਤੇ ਸੀ ਮਤਲਬ ਗੁਰੂ ਸਾਹਿਬ ਜੀ ਦੀ ਰਿਹਾਈ ਦਾ ਕਾਰਨ ਸਾਈਂ ਮੀਆਂ ਮੀਰ ਜੀ। ਹੁਣ ਜਦੋਂ ਅਸੀਂ ਦੀਵੇ ਜਗਾਉਣੇ ਆ, ਹੁਣ ਆਪਾਂ ਆਪਣੇ ਬੱਚਿਆਂ ਨੂੰ ਸਵਾਲ ਜੇ ਕਰਨਗੇ ਤਾਂ ਆਪਾਂ ਉਹਨਾਂ ਨੂੰ ਉੱਤਰ ਵੀ ਦੇਣਾ ਚਾਹੀਦਾ ਕਿ ਪੁੱਤਰ ਜੀ, ਜਾਂ ਜਿਹਨਾਂ ਵੀ ਤੁਸੀਂ ਗੱਲ ਕਰਦੇ ਹੋ ਕਿ ਆਹ ਅਸਲ ਕਹਾਣੀ ਤੇ ਆਹ ਸੀ ਤੇ ਸਾਨੂੰ ਮੜਾ ਕੇ ਆਹ ਦਿੱਤੀ ਗਈ, ਸਾਡੇ ਦਿਮਾਗ 'ਚ ਇੰਨੀ ਗੱਲ ਪਾ ਦਿੱਤੀ ਗਈ, ਬੰਦੀ ਛੋੜ ਗੁਰੂ ਸਾਹਿਬ ਜੀ ਰਿਹਾ ਹੋ ਕੇ ਆਏ। ਲੇਕਿਨ ਇਹ ਚੈਪਟਰ ਬੰਦ ਕਰ ਦਿੱਤਾ ਗਿਆ ਕਿ ਅਸੀਂ ਤੇ ਮਤਲਬ ਕਿਹਨੇ ਗੁਨਾਹ ਕੀਤਾ ਸੀ, ਕਿਹਨੇ ਫੜਾਇਆ ਸੀ ਤੇ ਕਿਹਨਾਂ ਨੇ ਛੁਡਵਾਇਆ ਸੀ। ਕਹਿਣ ਤੋਂ ਭਾਵ ਇਹ ਸਾਰੀਆਂ ਗੱਲਾਂ ਦੁਨਿਆਵੀ ਸਨ, ਨਾ ਤਾਂ ਕੋਈ ਗੁਰੂ ਸਾਹਿਬ ਨੂੰ ਫੜਾ ਸਕਦਾ ਸੀ ਤੇ ਨਾ ਹੀ ਗੁਰੂ ਸਾਹਿਬ ਨੂੰ ਕੋਈ ਛੁਡਾ ਸਕਦਾ ਸੀ। ਉਹ ਤੇ ਗੁਰੂ ਸਾਹਿਬ ਦਾ ਇੱਕ ਕਰਮ ਸੀ ਜਾਂ ਉਹਨਾਂ ਦੀ ਇੱਕ ਉਹ ਵਡਿਆਈ ਸੀ ਜਿਹੜੀ ਉਹਨਾਂ ਨੇ ਪੇਸ਼ ਕਰਨੀ ਸੀ। ਤੁਹਾਨੂੰ ਵੀ ਪਤਾ ਕਿ ਫਿਰ 1614 ਨੂੰ ਜਹਾਂਗੀਰ ਨੇ ਜਿਹੜਾ ਸੀ ਚੰਦੂ ਸ਼ਾਹ ਸਿੱਖਾਂ ਦੇ ਹਵਾਲੇ ਕੀਤਾ ਤੇ ਚੰਦੂ ਸ਼ਾਹ ਨੂੰ ਫਿਰ ਸਿੱਖਾਂ ਨੇ ਜਿਹੜਾ ਸੀ, ਜਿਹਦੇ ਚ ਭਾਈ ਬਿਧੀ ਚੰਦ ਜੀ, ਉਹਨਾਂ ਨੇ ਫਿਰ ਉਹਦੇ ਗਲ ਵਿੱਚ ਉਹਦਾ ਮੂੰਹ ਕਾਲਾ ਕਰਕੇ ਬਾਜ਼ਾਰਾਂ 'ਚ ਘੁਮਾਇਆ। ਬਾਜ਼ਾਰਾਂ 'ਚ ਘੁਮਾ ਕੇ ਫਿਰ ਲਾਹੌਰ ਖੜਿਆ, ਜਿੱਥੇ ਭਾਈ ਭਠਿਆਰੇ ਨੇ ਉਹਦੇ ਸਿਰ 'ਚ ਉਹੋ ਹੀ ਕੜਛਾ ਮਾਰਿਆ ਜਿਹੜੇ ਕੜਛੇ ਦੇ ਨਾਲ ਉਹ ਗੁਰੂ ਸਾਹਿਬ ਨੂੰ ਰੇਤਾ ਪਾਉਣ ਨੂੰ ਕਹਿੰਦਾ ਸੀ। ਫਿਰ ਇਹਦੇ ਮੁੰਡੇ ਨੇ ਕਰਮ ਚੰਦ ਨੇ, ਇਹਦੇ ਜਿਹੜਾ ਚੰਦੂ ਸ਼ਾਹ ਸੀ, ਇਹਦਾ ਕੁੜਮ ਸੀ ਭਗਵਾਨ ਚੰਦ, ਇਹਨਾਂ ਨੇ ਫਿਰ ਗੁਰੂ ਸਾਹਿਬ ਨਾਲ ਹਰਗੋਬਿੰਦ ਸਾਹਿਬਪੁਰ ਦੀ 1621 ਚ ਜੰਗ ਕੀਤੀ। ਵੀਰੋ, ਸਾਨੂੰ ਇਹ ਗੱਲਾਂ ਆਪਣੇ ਬੱਚਿਆਂ ਨੂੰ ਦੱਸਣੀਆਂ ਚਾਹੀਦੀਆਂ ਨੇ ਤੇ ਮੈਂ ਆਸ ਕਰਦਾ ਕਿ ਜਿਹੜੀ ਅੱਜ ਤੁਹਾਡੇ ਨਾਲ ਵਿਚਾਰ ਕੀਤੀ ਗਈ ਆ, ਬੜੀ ਆਨੰਦ ਵਾਲੀ ਸੀ, ਬੜੀ ਚੰਗੀ ਸੀ ਇਤਿਹਾਸ ਦੇ ਉਹਨਾਂ ਪੰਨਿਆਂ ਦੇ ਨਾਲ। ਹੁਣ ਜਦੋਂ ਅਸੀਂ ਬੰਦੀ ਛੋੜ ਤੇ ਵਧਾਈਆਂ ਦੇਵਾਂਗੇ ਤੇ ਨਾਲ ਦੀ ਨਾਲ ਅਸੀਂ ਇਹ ਪ੍ਰਸ਼ਨ ਵੀ ਪੁੱਛਾਂਗੇ ਵੀ ਭਾਈ ਤੁਹਾਨੂੰ ਇਹਨਾਂ ਪ੍ਰਸ਼ਨਾਂ ਦੇ ਉੱਤਰ ਦੇਣੇ ਪੈਣਗੇ, ਤਾਂ ਹੀ ਸਾਡੀ ਵਧਾਈ ਜਿਹੜੀ ਆ ਸਫਲਤਾਪੂਰਵਕ ਹੋਏਗੀ। ਇੰਜ ਦੀਆਂ ਵਿਚਾਰਾਂ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਵੀਰ principal Bachittar Singh Tarsikka. ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।